ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਨੂੰ ਔਰ ਪੰਜਾਬ ਪੁਲਿਸ ਦੇ ਜਿੰਨੇ ਮੁਲਾਜ਼ਮਾਂ ਨੂੰ ਮੇਰੇ ਵੱਲੋਂ ਤੇ ਸਾਡੀ ਪੁਲਿਸ ਵੱਲੋਂ ਸਾਰੀ ਵੱਲੋਂ ਹੀ ਡੀਜੀਪੀ ਸਾਹਿਬ ਵਧਾਈ ਦੇ ਪਾਤਰ ਬਣਦੇ ਨੇ ਕਿ ਜਿਨ੍ਹਾਂ ਨੇ ਕੱਲ ਬੜਾ ਵੱਡਾ ਕੰਮ ਕੀਤਾ ਕਿ ਬਵੰਜਾ ਪੁਲਿਸ ਮੁਲਾਜ਼ਮ ਡਿਸਮਿਸ ਕਰਤੇ ਔਰ ਮੁੱਖ ਮੰਤਰੀ ਦੀ ਰਹਿਨਮਾਈ ਹੇਠ। ਬੜੇ ਸ਼ਰਮ ਦੀ ਗੱਲ ਹੈ। ਉਹ ਆਈਪੀਐਸ ਅਫਸਰ ਤੁਹਾਡੇ ਡੀਜੀਪੀ ਸਾਹਿਬ, ਤੁਹਾਡੇ ਆਈਪੀਐਸ ਅਫਸਰ ਸ਼ਰੇਆਮ ਪੈਸੇ ਲੈ ਕੇ, ਤਿੰਨ ਤਿੰਨ ਪਰਚੇ ਦਰਜ ਨੇ ਡੀਆਈਜੀ ਇੰਦਰਵੀਰ ਸਿੰਘ ਤੇ, ਆਈਜੀ ਪ੍ਰਦੀਪ ਕੁਮਾਰ ਤੇ ਪਰਚਾ ਦਰਜ ਏ। ਇਹ ਤੁਹਾਡੇ ਕਮਾਊ ਪੁੱਤ ਨੇ। ਤੁਸੀਂ ਪੁਲਿਸ ਦੇ ਸਿਪਾਹੀ ਹੌਲਦਾਰਾਂ ਨੂੰ ਤੇ ਥਾਣੇਦਾਰਾਂ ਨੂੰ ਜਦੋਂ ਮਰਜ਼ੀ।
ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਕਰਪਸ਼ਨ ਨੂੰ ਰੋਕਣ ਦੇ ਲਈ, ਬੇਈਮਾਨੀ ਨੂੰ ਰੋਕਣ ਦੇ ਲਈ, ਪੰਜਾਬ ਪੁਲਿਸ ਪ੍ਰਸ਼ਾਸਨ ਦੇ ਵਿੱਚ ਸੁਧਾਰ ਕਰਨ ਦੇ ਲਈ ਪੰਜਾਬ ਪੁਲਿਸ ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੁਆਰਾ ਬਵੰਜਾ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੇ ਪਿਛਲੇ ਲੰਬੇ ਸਮੇਂ ਤੋਂ ਕਰਪਸ਼ਨ ਕੀਤੀ, ਲੋਕਾਂ ਕੋਲੋਂ ਪੈਸੇ ਲਏ, ਕੇਸ ਦਰਜ ਕਰਨ ਦੇ ਵਿੱਚ ਵੱਡੀ ਬੇਨਿਯਮੀਆਂ ਕੀਤੀਆਂ, ਮੋਟੀਆਂ ਰਕਮਾਂ ਦੇ ਰੂਪ ਦੇ ਵਿੱਚ ਪੈਸੇ ਲਏ, ਜਿਸ ਕਰਕੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਅਤੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਬਰਖਾਸਤ ਕਰ ਦਿੱਤਾ ਗਿਆ। ਪਰ ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦਾ ਇੱਕ ਮੁਲਾਜ਼ਮ ਸ਼ਰੇਆਮ ਡੀਜੀਪੀ ਦੇ ਉੱਪਰ ਆਰੋਪ ਲਾ ਰਿਹਾ ਹੈ ਕਿ ਤੁਸੀਂ ਛੋਟੇ ਪੁਲਿਸ ਮੁਲਾਜ਼ਮਾਂ ਨੂੰ ਹੀ ਬਰਖਾਸਤ ਕਰ ਸਕਦੇ ਹੋ, ਉਹਨਾਂ ਨੂੰ ਨੌਕਰੀ ਤੋਂ ਕੱਢ ਸਕਦੇ ਹੋ, ਪਰ ਵੱਡੇ ਜਿਹੜੇ ਮਗਰਮੱਛ ਹਨ ਉਹਨਾਂ ਨੂੰ ਤੁਸੀਂ ਨੌਕਰੀ ਤੋਂ ਕਦੇ ਵੀ ਨਹੀਂ ਕੱਢਿਆ, ਕਦੇ ਵੀ ਬਰਖਾਸਤ ਨਹੀਂ ਕੀਤਾ। ਕਿਉਂ? ਕਿਉਂਕਿ ਉਹ ਤੁਹਾਡੇ ਨਿੱਜੀ ਹਨ, ਤੁਹਾਨੂੰ ਉਹ ਮੋਟਾ ਰੁਪਈਆ ਦਿੰਦੇ ਹਨ। ਵੱਡਾ ਦੋਸ਼ ਲਗਾਇਆ ਜਾ ਰਿਹਾ ਹੈ ਪੁਲਿਸ ਮੁਲਾਜ਼ਮ ਵੱਲੋਂ ਕਿ ਉਹਨਾਂ ਨੂੰ ਜਿਹੜੇ I A S I P I P S ਅਫਸਰ ਹਨ, ਵੱਡੀਆਂ ਕੁਰਸੀਆਂ 'ਤੇ ਬੈਠੇ ਹਨ, ਐਸ ਐਸ ਪੀ ਹਨ, ਉਹ ਮੋਟੀਆਂ ਤਨਖਾਹਾਂ ਲੈਂਦੇ ਹਨ, ਮੋਟੇ ਕੰਮ ਕਰਦੇ ਹਨ, ਨਸ਼ਾ ਚਿੱਟਾ ਸ਼ਰੇਆਮ ਵੇਚਦੇ ਹਨ। ਕਦੇ ਵੀ ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਨਸ਼ੇੜੀਆਂ ਨੂੰ, ਨਾ ਹੀ ਉਹਨਾਂ ਨੇ ਜੋ ਆਤੰਕਵਾਦੀ ਫੈਲਾ ਰਹੇ ਹਨ ਪੰਜਾਬ ਦੇ ਵਿੱਚ, ਆਏ ਦਿਨ ਕਤਲੇਆਮ ਹੋ ਰਿਹਾ ਹੈ, ਆਏ ਦਿਨ ਡਕੈਤੀਆਂ, ਚੋਰੀਆਂ, ਠੱਗੀਆਂ ਹੋਈਆਂ ਜਾ ਰਹੀਆਂ ਹਨ, ਉਹਨਾਂ ਦੇ ਉੱਤੇ ਗੁਲਾਮ ਉਹਨਾਂ ਨੂੰ ਨੱਥ ਪਾਉਣ ਦਾ ਕੰਮ ਇਹ ਨਹੀਂ ਕਰ ਰਹੇ, ਬਲਕਿ ਤੁਹਾਨੂੰ ਮੋਟੇ ਰੁਪਈਏ ਚਾੜ੍ਹ ਰਹੇ ਹਨ। ਭਾਵ ਕਿ ਤੁਹਾਨੂੰ ਵੀ ਇਹ ਜਿਹੜੀਆਂ ਰਿਸ਼ਵਤਾਂ ਲੈਂਦੇ ਹਨ, ਉਹਦੇ ਵਿੱਚੋਂ ਹਿੱਸਾ D G P Punjab police ਨੂੰ ਵੀ ਜਾ ਰਿਹਾ ਹੈ, ਜਿਸ ਕਰਕੇ ਵੱਡਾ ਦੋਸ਼ ਲਗਾਇਆ ਜਾ ਰਿਹਾ ਹੈ ਪੁਲਿਸ ਮੁਲਾਜ਼ਮ ਵੱਲੋਂ। ਮੌਕੇ ਦੇ ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਇਹ ਵੀਡੀਓ ਵਾਇਰਲ ਕਰ ਰਹੇ ਹਨ ਕਿ ਡੀਜੀਪੀ ਸਾਹਿਬ, ਤੁਸੀਂ ਛੋਟੇ ਮਗਰਮੱਛਾਂ ਨੂੰ ਫੜਦੇ ਹੋ, ਵੱਡਿਆਂ ਨੂੰ ਤੁਸੀਂ ਨਹੀਂ ਰੋਕ ਸਕਦੇ ਅਤੇ ਨਾ ਹੀ ਪੰਜਾਬ ਵਿੱਚ ਅੱਜ ਤੱਕ ਸੀਐਮ ਭਗਵੰਤ ਸਿੰਘ ਮਾਨ ਜੀ ਨਸ਼ੇ ਨੂੰ ਬੰਦ ਕਰ ਸਕੇ ਹਨ। ਚਿੱਟਾ ਸ਼ਰੇਆਮ ਵਿਕ ਰਿਹਾ ਪੰਜਾਬ ਦੇ ਪਿੰਡਾਂ ਦੇ ਵਿੱਚ, ਜਿਹੜਾ ਕਿ ਇੱਕ ਕਲੰਕ ਹੈ ਪੰਜਾਬ ਦੇ ਲਈ, ਛੇਵੇਂ ਦਰਿਆ ਦਾ ਕਲੰਕ ਤੁਸੀਂ ਲਾ ਰਹੇ ਹੋ। ਪੰਜਾਬ ਪੁਲਿਸ ਪ੍ਰਸ਼ਾਸਨ ਜੇ ਸਖਤੀ ਕਰੇ ਤਾਂ ਇਹ ਨਸ਼ਾ ਬੰਦ ਹੋ ਸਕਦਾ, ਪਰ ਤੁਸੀਂ ਇਸ ਕੰਮ ਵੱਲੇ ਨਹੀਂ ਜਾ ਰਹੇ, ਤੁਸੀਂ ਆਪਣੇ ਘਰ ਭਰ ਰਹੇ ਹੋ। ਇਹ ਵੱਡਾ ਦੋਸ਼ ਪੰਜਾਬ ਪੁਲਿਸ ਦੇ ਮੁਲਾਜ਼ਮ ਵੱਲੋਂ ਲਗਾਇਆ ਜਾ ਰਿਹਾ ਵੀਡੀਓ ਦੇ ਵਿੱਚ, ਜਿਹੜਾ ਕਿ ਪੰਜਾਬ ਸਰਕਾਰ ਦੇ ਉੱਪਰ ਇੱਕ ਵੱਡਾ ਕਲੰਕ ਸਾਬਤ ਹੁੰਦਾ ਨਜ਼ਰ ਆ ਰਿਹਾ ਹੈ। ਡੀਜੀਪੀ ਸਾਹਿਬ, ਕੀ ਗੱਲ, ਤੁਸੀਂ ਵੱਡੇ ਮੁਲਾਜ਼ਮਾਂ ਨੂੰ ਡਿਸਮਿਸ ਨਹੀਂ ਕਰ ਸਕਦੇ? ਆਈਏਐਸ, ਆਈਪੀ ਆਈਪੀਐਸ ਅਫਸਰ ਜਿਹੜੀ, PCS ਅਫਸਰ ਜਿਹੜੇ ਨੇ, ਆਈਏਐਸ ਅਫਸਰ ਜਿਹੜੇ ਨੇ, ਜਿਹੜੇ ਮੋਟੀਆਂ ਰਿਸ਼ਵਤਾਂ ਲੈਂਦੇ ਹਨ, ਗਲਤ ਕਾਰੋਬਾਰ ਕਰਦੇ ਹਨ, ਪੰਜਾਬ ਸਰਕਾਰ ਨੂੰ ਬਦਨਾਮ ਕਰਦੇ ਹਨ, ਉਹਨਾਂ ਉੱਪਰ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਸਿਵਲ ਪ੍ਰਸ਼ਾਸਨ ਆਏ ਦਿਨ ਪੰਜਾਬ ਅੰਦਰ ਨਿੱਘਰਦਾ ਜਾ ਰਿਹਾ ਹੈ। ਆਏ ਦਿਨ ਪੰਜਾਬ ਦੇ ਵਿੱਚ ਕਤਲੇਆਮ, ਡਕੈਤੀਆਂ, ਚੋਰੀਆਂ, ਠੱਗੀਆਂ, ਬੇਈਮਾਨੀਆਂ ਹੋ ਰਹੀਆਂ ਹਨ। ਉਹਨਾਂ ਉੱਪਰ ਠੱਲ੍ਹ ਪਾਉਣ ਦੀ ਪੰਜਾਬ ਸਰਕਾਰ ਨਾਕਾਮ ਸਾਬਤ ਹੋ ਰਹੀ ਹੈ। ਇਸ ਉੱਪਰ ਵੱਡੇ ਦੋਸ਼ ਲਗਾਏ ਜਾ ਰਹੇ ਹਨ ਪੰਜਾਬ ਸਰਕਾਰ ਦੇ ਉੱਪਰ ਕਿ ਤਿੰਨ ਸਾਲ ਹੋ ਗਏ ਹਨ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਿਲਕੁਲ ਵਿਗੜ ਚੁੱਕੀ ਹੈ। ਇਸ ਦਾ ਸੁਧਾਰ ਕਰਨਾ ਸੀਐਮ ਭਗਵੰਤ ਸਿੰਘ ਮਾਨ ਦੀ ਜ਼ਿੰਮੇਵਾਰੀ ਹੈ, ਪਰ ਉਹ ਇਸ ਕੰਮ ਵੱਲ ਨਹੀਂ ਧਿਆਨ ਦੇ ਰਹੇ। ਅਜਿਹੇ ਕਾਰਨਾਮੇ ਨੂੰ ਠੱਲ੍ਹ ਪਾਉਣ ਦੇ ਲਈ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਪੁਲਿਸ ਨੂੰ ਇੱਕ ਠੋਸ ਕਦਮ ਚੁੱਕਣੇ ਚਾਹੀਦੇ ਹਨ। ਨਸ਼ਾ ਨੂੰ ਰੋਕਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਗੁੰਡਾਗਰਦੀ ਨੂੰ ਰੋਕਣਾ ਚਾਹੀਦਾ ਹੈ, ਆਤੰਕਵਾਦ ਜੋ ਫੈਲ ਰਿਹਾ ਉਸ ਨੂੰ ਰੋਕਣਾ ਚਾਹੀਦਾ ਹੈ, ਸ਼ਰੇਆਮ ਕਤਲੇਆਮ ਹੋ ਰਿਹਾ ਉਸ ਨੂੰ ਰੋਕਣਾ ਚਾਹੀਦਾ ਹੈ। ਇਹ ਪੰਜਾਬ ਪੁਲਿਸ ਪ੍ਰਸ਼ਾਸਨ ਅਤੇ ਸੀਐਮ ਭਗਵੰਤ ਸਿੰਘ ਮਾਨ ਦੀ ਖੁਦ ਅਹਿਮ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਤਰ੍ਹਾਂ ਦੇ ਕਾਰਨਾਮਿਆਂ ਨੂੰ ਰੋਕਿਆ ਜਾਵੇ, ਪਰ ਪੰਜਾਬ ਪੁਲਿਸ ਪ੍ਰਸ਼ਾਸਨ ਇਹਨਾਂ ਕੰਮਾਂ ਨੂੰ ਰੋਕਣ ਦੇ ਵਿੱਚ ਨਾਕਾਮ ਨਾਕਾਮਯਾਬ ਹੋ ਰਹੀ ਹੈ। ਹੁਣ ਇਹ ਕਾਰਵਾਈ ਕੀ ਹੋਵੇਗੀ ਜਿਨ੍ਹਾਂ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ ਪੁਲਿਸ ਮੁਲਾਜ਼ਮ ਵੱਲੋਂ ਕਿ ਇੱਕ ਆਈਏਐਸ ਅਤੇ PCS ਅਫਸਰ ਸ਼ਰੇਆਮ ਉਹਨਾਂ ਦੇ ਉੱਪਰ ਕੇਸ ਦਰਜ ਹਨ, ਉਹਨਾਂ ਨੇ ਬੇਈਮਾਨੀਆਂ ਕੀਤੀਆਂ ਨੇ, ਰਿਸ਼ਵਤ ਲਈ ਹੈ, ਠੱਗੀਆਂ ਕੀਤੀਆਂ ਨੇ, ਪਰ ਉਹਨਾਂ ਨੂੰ ਪੰਜਾਬ ਪੁਲਿਸ ਦੀ ਨੌਕਰੀ ਤੋਂ ਬਰਖਾਸਤ ਨਹੀਂ ਕੀਤਾ ਜਾ ਰਿਹਾ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਕਾਰਵਾਈ, ਕਾਨੂੰਨਨ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੀ ਕਿ ਇੱਕ ਵੱਡਾ ਦੋਸ਼ ਸੀਐਮ ਭਗਵੰਤ ਸਿੰਘ ਮਾਨ ਦੇ ਉੱਪਰ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਉੱਪਰ ਲਗਾਇਆ ਜਾ ਰਿਹਾ ਹੈ। ਇਸ ਉੱਪਰ ਬਣਦੀ ਕਾਨੂੰਨਨ ਕਾਰਵਾਈ ਕਰਨੀ ਚਾਹੀਦੀ।